ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਲਿੱਦੜ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਭਾਈ ਹੁਣੀ ਵਪਾਰ ਦਾ ਕੰਮ ਕਰਦੇ ਆ ਤੇ ਬਹੁਤ ਵਧੀਆ ਪਸ਼ੂ ਲੈ ਕੇ ਆਉਂਦੇ ਆ। ਵੱਡੀਆਂ ਵਹਿੜਾਂ ਲੈ ਕੇ ਆਏ ਆ ਟੌਪ ਦੀਆਂ, ਜਿਨ੍ਹਾਂ ਇੱਕ ਤਾਜੀ_ਸੂਈ ਆ ਤੇ ਇੱਕ ਗੱਭਣ ਆ ਜੀ। ਆਪਾਂ ਭਾਜੀ ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਹਰ ਵਾਰ ਦੀ ਤਰ੍ਹਾਂ ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ, ਜਿਹੜਾ ਗੱਭਣ ਪਸ਼ੂ ਆ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ। ਆਪਾਂ ਗੱਲਬਾਤ ਕਰਾਉਂਦੇ ਆ ਭਾਜੀ ਹੋਣਾ ਨਾਲ ਤੇ ਡਿਟੇਲ ਲੈਂਦੇ ਆ ਜੀ ਇਹਨਾਂ ਦੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਬਸ ਠੀਕ ਠਾਕ ਆ ਭਾਜੀ।
ਦੋ ਹੀ ਵਹਿੜਾਂ ਅੱਜ?
ਦੋ ਹੀ ਵੈੜਾਂ ਭਾਜੀ।
ਠੀਕ ਆ, ਆਉਂਦਾ ਜਾਂਦਾ ਰਹਿੰਦਾ ਮਾਲ?
ਆਉਂਦਾ ਜਾਂਦਾ ਰਹਿੰਦਾ ਜੀ ਮਾਲ।
ਪਹਿਲੀ ਵੀਡੀਓ ਬਣਨ ਲੱਗੀ ਤੁਹਾਡੀ।
ਹਾਂਜੀ, ਪਹਿਲੋਂ ਇੱਥੇ ਵਿਕ ਜਾਂਦਾ ਜੀ, ਮੁੰਡੇ ਹੋਣਾ ਤੇ ਵੀਡੀਓ ਦੇ ਵੇਚਣਾ ਸੀ, ਚਲੋ ਵੀਡੀਓ ਦੇ ਵੇਚ ਲਓ। ਮਾਲ ਇੱਥੇ ਵਿਕ ਜਾਂਦਾ ਜੀ ਬਾਹਰ, ਬਾਬੇ ਦੀ ਕਿਰਪਾ ਜੀ।
ਠੀਕ ਹੈ ਜੀ। ਚਲੋ ਕੋਈ ਗੱਲ ਨਹੀਂ, ਕਈ ਵਾਰ ਵੀਡੀਓ ਦੇ ਜ਼ਰੀਏ ਦੁੱਗਣਾ ਜਾਂਦਾ ਕੰਮ।
ਦੁੱਗਣਾ ਹੁੰਦਾ ਜੀ, ਹਾਂਜੀ।
ਹਾਂਜੀ, ਤੇ ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਆਪਣਾ ਜੀ ਪਿੰਡ ਲਿੱਦੜ ਆ ਜੀ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ ਆ।
ਜੀ।
ਤਹਿਸੀਲ ਬਾਬਾ ਬਕਾਲਾ ਜੀ।
ਠੀਕ ਹੈ ਜੀ।
ਫੇਰੂਮਾਨ ਰੋਡ ਆ ਜੀ, ਰਈਆ ਆਪਣੇ ਤੋਂ 5 ਕਿਲੋਮੀਟਰ ਦੂਰ ਆ।
ਹਾਂਜੀ।
ਤੇ ਫੇਰੂਮਾਨ ਰੋਡ ਦੇ ਉੱਪਰ ਹੀ ਆਪਣਾ ਘਰ ਵਾ।
ਠੀਕ ਆ, ਫੇਰੂਮਾਨ ਰੋਡ ਦੇ ਉੱਤੇ ਹੀ ਪਿੰਡ ਆ।
ਹਾਂਜੀ, ਖਡੂਰ ਸਾਹਿਬ ਨੂੰ ਸੜਕ ਜਾਂਦੀ, ਉਹਦੇ ਉੱਪਰ ਹੀ ਆ ਜੀ। ਬਿਆਸ ਆਪਣੇ ਤੋਂ 10 ਕਿਲੋਮੀਟਰ ਆ।
ਫੇਰੂਮਾਨ ਤੋਂ ਖਡੂਰ ਸਾਹਿਬ ਨੂੰ ਜਿਹੜੀ ਸੜਕ ਜਾਂਦੀ ਉੱਤੇ ਆ ਹਨਾ?
ਹਾਂਜੀ, ਉਹਦੇ ਉੱਤੇ ਹੀ ਆ ਲਿੱਦੜ ਪਿੰਡ ਜੀ।
ਲਿੱਦੜ ਪਿੰਡ।
ਹਾਂਜੀ, ਸੜਕ ਦੇ ਉੱਪਰ ਹੀ ਆਪਣਾ ਘਰ ਆ।
ਨਾਮ ਕੀ ਹੈ ਜੀ ਆਪਣਾ?
ਨਾਮ ਆਪਣਾ ਹੀਰਾ ਸਿੰਘ ਹੈ ਜੀ।
ਠੀਕ ਹੈ ਜੀ, ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਆਪਣਾ 77 400 ਪੂਰਾ ਜੀ 78171।
77400
ਪੂਰਾ 78171।
ਠੀਕ ਹੈ ਜੀ, ਸਹੀ ਆ।
ਹਾਂਜੀ।
ਤੇ ਆਪਾਂ ਸ਼ੁਰੂਆਤ ਕਰੀਏ ਸੂਈ ਤੋਂ।
ਸੂਈ ਤੋਂ ਕਰ ਲਓ ਜੀ।
ਇਹ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਮੰਨ ਕੇ ਚੱਲੋ ਜੀ ਤੁਸੀਂ 10-12 ਦਿਨ ਹੋ ਗਏ ਜੀ।
ਅੱਛਾ, 10-12 ਦਿਨ ਹੋ ਗਏ ਆ।
ਹਾਂਜੀ।
ਬੱਚਾ ਮਗਰ ਕੀ ਹੈ ਜੀ?
ਬੱਚਾ ਮਗਰ ਇਹਦੇ ਵੱਛਾ ਜੀ।
ਵੱਛਾ ਮਗਰ ਆ।
ਹਾਂਜੀ, ਸੂਆ ਦੂਜਾ ਜੀ।
ਸੂਆ ਕਿੰਨਵਾਂ ਹੋਊਗਾ ਜੀ? ਦੂਜਾ ਸੂਆ।
ਹਾਂਜੀ।
ਠੀਕ ਹੈ ਜੀ, ਦੁੱਧ ਕਿੰਨਾ ਕੁ ਹੈ ਜੀ?
ਦੁੱਧ ਇਹ ਹਲੇ ਮੰਨ ਕੇ ਚੱਲੋ ਤੁਸੀਂ 17 ਵੀ ਆ, ਪਰ ਆਪਾਂ 15 ਦੀ ਗਾਰੰਟੀ ਦਿੰਨੇ ਆ।
ਠੀਕ ਹੈ, ਜਿਹੜਾ ਬਾਲਟੀ ਚਵਾ ਕੇ ਲੀਟਰ ਮਾਰ ਦੇਣੇ ਆ।
ਜਿਹੜਾ ਬਾਲਟੀ ਕੰਡੇ ਤੇ ਚਾਹਨਾ ਲੀਟਰ ਮਾਰਨਾ 15 ਕਿਲੋ ਆ ਜੀ।
ਠੀਕ ਆ, ਸਹੀ ਆ।
ਹਾਂਜੀ।
ਇਸ ਵਕਤ ਮਤਲਬ ਕਿ ਜਿਹੜਾ ਲੀਟਰ ਵਾਲਾ ਜੋਖ ਵੀ ਦਵੇ ਭਾਵੇਂ ਕੋਈ ਜੋ ਮਰਜੀ, 15 ਕਿਲੋ ਤਿਆਰ ਆ ਬਿਲਕੁਲ।
ਲੀਟਰ ਵਾਲਾ ਜੋਖਮਾ 15 ਕਿਲੋ ਆ ਜੀ। ਹਾਂਜੀ, ਤਿਆਰ ਆ ਜੀ ਬਿਲਕੁਲ।
ਠੀਕ ਆ ਜੀ, ਇਹਨੂੰ ਤੋਰੀਏ ਖੋਲ ਕੇ ਜੀ।
ਹਾਂਜੀ, ਤੋਰ ਦਿੰਦੇ
ਕੱਦ ਕਾਠ ਚੈੱਕ ਕਰ ਲਓ ਜੀ, ਕੱਦ ਕਾਠ ਵੱਡੇ ਦੀ ਮਾਲਕ ਆ।
ਬਹੁਤ।
ਆਹ ਵੇਖੋ, ਥਣ ਬੜਾ ਸੋਹਣਾ ਲੱਗਾ, ਥਣ ਜਿਹੜਾ ਲੱਗਾ ਵਾ ਬਹੁਤ ਹੀ ਵਧੀਆ ਵਾ, ਕੁਆਲਿਟੀ ਚੰਗੀ ਆ, ਹਾਈਟ ਵੀ ਚੰਗੀ ਆ। ਸੂਆ ਦੂਜਾ ਹੀ ਆ ਨਾ?
ਦੂਜਾ ਜੀ।
ਠੀਕ ਆ, ਦੂਜਾ ਸੂਆ ਸੂਈ, 15 ਲੀਟਰ ਦੁੱਧ ਬਿਲਕੁਲ ਕੰਡੇ ਵਾਲਾ ਤਿਆਰ ਆ ਜੀ। ਆਹ ਵੇਖੋ, ਕੁਆਲਿਟੀ ਚੈੱਕ ਕਰੋ।
ਕੱਲ੍ਹ ਭਾਵੇਂ 16 ਭਾਵੇਂ 17।
ਬਾਕੀ ਇਹਨਾਂ ਵੈੜਾਂ ਦੀ ਫੈਂਡ ਵੀ ਚੰਗੀ ਆਉਂਦੀ ਆ ਤੇ ਦੁੱਧ ਵੀ ਮੱਝਾਂ ਵਰਗਾ ਹੁੰਦਾ ਇਹਨਾਂ ਦਾ। ਆਹ ਵੇਖੋ, ਪੂਰੀ ਚੰਗੀ ਆ ਜੀ, ਹਵਾਨੇ ਤੱਕ ਜਿਆਦੀ ਅੱਗੇ ਰੱਖਦੀ ਆ। ਥਣ ਇੱਕ ਵਾਰ ਫੇਰ ਚੈੱਕ ਕਰ ਲਓ ਜੀ। ਭਾਈ ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ ਜੀ?
ਇੱਕ ਧਾਰ ਦਾ ਵੀ ਫਰਕ ਨਾ ਹੋ ਜੀ।
ਠੀਕ ਆ,
ਹੁਣੇ ਬੱਚਾ ਲਾ ਕੇ ਬਹੁਤੀ ਗੱਲ ਤੇ ਆਪਾਂ ਧਾਰਾਂ ਮਰਾ ਕੇ ਵਿਖਾ ਦਿੰਦੇ ਆ। ਬਹੁਤ ਠੰਡੀ ਸੀਲ ਸਲੱਗ ਵੈੜ ਆ ਜੀ।
ਠੀਕ ਆ, ਠੀਕ। ਰੱਸੀ ਪਾਉਣ ਤੋਂ ਬਿਨਾਂ ਚਾਹੁੰਦੇ ਜੀ?
ਨਹੀਂ, ਰੱਸੀ ਪਾ ਲਈਦੀ ਆ ਜੀ, ਨਾ ਵੀ ਪਾਈਏ ਤਾਂ ਵੀ ਕੋਈ ਗੱਲ ਨਹੀਂ, ਪਰ ਰੱਸੀ ਆਪਾਂ ਪਾ ਲਈਦੀ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਇਹਦਾ ਜੀ 65,000 ਰੁਪਇਆ ਕਰਦੇ ਆ।
ਮਾਣ ਤਾਣ ਕਿੰਨਾ ਕਰ ਦੋਗੇ?
ਮਾਨ ਤਾਨ ਕਰ ਦਾਂਗੇ ਜੀ ਜਾਂ 2000 ਰੁਪਏ ਦਾ ਕਰ ਦਾਂਗੇ ਮਾਨਤਾਨ।
ਠੀਕ ਆ, ਮੌਕੇ ਤੇ ਫਿਰ ਛੋੜ ਕਰ ਦੋਗੇ?
ਮੌਕੇ ਤੇ ਕਰ ਦਾਂਗੇ ਛੋੜ ਜੀ।
ਫੋਨ ਕਰ ਲੈ ਜਿਹਨੂੰ ਪਸੰਦ ਆਵੇ, ਹਨਾ?
ਬਿਲਕੁਲ ਜੀ, ਫੋਨ ਕਰ ਲੈ।
ਠੀਕ ਹੈ ਜੀ, ਬਹੁਤ ਹੀ ਚੰਗੀ ਆ, ਸੋਹਣੀ ਸੁਨੱਖੀ ਪੂਰੀ ਆ।
ਜੰਮੀ ਪਲੀ ਵੈੜ ਆ ਜੀ।
ਹਾਂਜੀ ਹਾਂਜੀ, ਨਿੱਗਰ ਆ ਪੂਰੀ, ਕੋਈ ਲਿੱਸੀ ਨਹੀਂ ਗੀ। ਥਣ ਦੂਜੇ ਬੰਨੇ ਦਿਖਾ ਦਿੰਦੇ ਆ। ਥਣ ਵੇਖੋ ਕਿਹੜਾ ਲੱਗਾ ਜੀ, ਕਿੱਡਾ ਸੋਹਣਾ ਥਣ ਵਾ।
ਕਦੇ ਭੂਰ ਨਹੀਂ, ਕੋਈ ਛੱਡਾ ਨਹੀਂ ਜੀ।
ਠੀਕ ਹੈ ਜੀ।
ਗਿਣਤੀ ਦੀਆਂ ਧਾਰਾਂ ਬਰਾਬਰ ਵੱਜਣਗੀਆਂ ਜੀ।
ਠੀਕ ਆ।
ਹਾਂਜੀ।
ਆ ਜਿਹੜੀ ਆ ਗੱਬਣ?
ਇਹ ਗੱਬਣ ਆ ਜੀ।
ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀ ਦੂਜਾ ਜੀ।
ਦੂਜਾ ਸੂਆ।
ਹਾਂਜੀ।
ਦਿਨ ਕਿੰਨੇ ਲੈ ਜੂਗੀ ਇਹ?
ਇਹ ਦਿਨ ਤੁਸੀਂ ਮੰਨ ਕੇ ਚੱਲੋ ਵੀ ਇਹਨੇ 5-6 ਦਿਨ ਅਜੇ ਲੈ ਜਾਣੇ।
ਅੱਛਾ, 5-6 ਦਿਨ ਲੈ ਜੂਗੀ।
ਹਾਂਜੀ।
ਠੀਕ ਹੈ ਜੀ, ਦੁੱਧ ਕਿੰਨਾ ਕੁ ਚਵਾਊਗੀ ਇਹ?
ਦੁੱਧ ਮੇਰੇ ਹਿਸਾਬ ਨਾਲ ਤੇ 14-15 ਕਿਲੋ ਇਹਨੂੰ ਵੀ ਚੋਣਾ ਚਾਹੀਦਾ ਜੀ।
ਠੀਕ ਆ, ਇਹਨੂੰ ਵੀ ਤੋਰੀਏ ਜੀ।
ਇਹਦਾ ਵੀ ਮਤਲਬ ਕੱਦ ਬੁੱਤ ਬਹੁਤ ਆ, ਬਹੁਤ ਹਾਂਜੀ।
ਜੀ। ਕੱਦ ਕਾਠ ਚੰਗਾ ਇਹਦਾ ਵੀ। ਦੋਵੇਂ ਵੱਡੀਆਂ, ਕੋਈ ਛੋਟੀ ਨਹੀਂ। ਆਹ ਵੇਖ ਸਕਦੇ ਆ, ਬਹੁਤ ਹੀ ਕੁਆਲਿਟੀ ਦੀਆਂ ਵਾ, ਸੋਹਣੀਆਂ ਸੁਨੱਖੀਆਂ ਵਾ ਜੀ। ਆਹ ਵੇਖੋ, ਫੇਸ ਕੁਆਲਿਟੀ ਇਹਦੀ ਵੀ ਚੰਗੀ ਆ, ਸੋਹਣੀ ਆ, ਕੱਦ ਕਾਫੀ ਚੰਗਾ, ਬੇਲ ਦੀ ਵੀ ਲੰਮੀ ਆ। ਹਵਾਨੇ ਦੀਆਂ ਢਿੱਲਾਂ ਵੇਖੋ, ਐ ਥਣ ਸੋਹਣਾ ਮੁੱਠੀ ਦੀ ਚਵਾ ਵਾਲਾ ਲੱਗਾ। ਵੇਖੋ ਜੀ, ਆਹ ਵੇਖੋ ਥਣ, ਇੱਕ ਵਾਰ ਹੋਰ ਗੇੜਾ ਕਢਾ ਦਿਓ ਭਾਜੀ ਇਹਦਾ। ਆਹ ਵੇਖੋ, ਵੱਡੀ ਆ ਵੈੜ।
ਵੱਡੀ ਹੈ ਜੀ, ਵੱਡੀ।
ਛੋਟੀ ਨਾ ਕੋਈ ਵੀ ਸਮਝੇ ਵੀ ਛੋਟੀ ਹੋਊਗੀ, ਬਾਕੀ ਕੋਈ ਝੂਮ ਨਹੀਂ ਹੋਊਗਾ।
ਬੂਥੀ ਬੜੀ ਲੱਗੀ ਆ ਜੀ।
ਜਿਹੜਾ ਜਿੱਦਾਂ ਦਾ ਹੈਗਾ ਪਸ਼ੂ ਉਦਾਂ ਦਾ ਦਿਖਾ ਦੇਣਾ ਆਪਾਂ ਜੀ।
ਹਾਂ।
ਕੈਮਰੇ ਤੇ ਆਪਾਂ ਝੂਮ ਕਰਕੇ ਨਹੀਂ ਦਿਖਾਉਂਦੇ ਪਸ਼ੂ, ਵੀ ਜ਼ੂਮ ਕਰਕੇ ਵੱਡਾ ਕਰ ਦਾਂਗੇ, ਕੋਲ ਆਓਗੇ ਹੋਰ ਵੱਡਾ ਦਿਖੂਗਾ।
ਹਾਂ।
ਦਿਨ ਕਿੰਨੇ ਕੁ ਲੈ ਜੂਗੀ?
ਜਿਹਨੇ ਨਹੀਂ ਹਫਤਾ ਲੈ ਜਾਣਾ ਜੀ।
ਆਹ ਵੇਖੋ ਜੀ, ਅਜੇ ਇਹ ਆ ਕਿ ਚੰਗਾ ਦੁੱਧ ਤਿਆਰ ਚਵਾਊਗੀ, ਬਹੁਤ ਸੋਹਣਾ ਤਿਆਰ ਹੋਣ ਡਈ ਆ ਜੀ ਵੈੜ। ਆਹ ਵੇਖੋ। ਠੀਕ ਆ, ਤੇ ਦਿਨ 10 ਹੀ ਖੜਨੇ ਨੇ, ਹੈਂ?
ਦੇਣਾ ਮੰਨ ਕੇ ਚੱਲੋ ਤੁਸੀਂ 10 ਜੀ, ਵੱਧ ਤੋਂ ਵੱਧ।
ਠੀਕ ਆ।
ਹਾਂਜੀ।
ਸਹੀ ਆ, ਤੇ ਦੁੱਧ ਚਵਾਈ ਜਾਊਗੀ ਫੇਰ?
ਚਵਾਊ ਜੀ, 15 ਤੋਂ ਬਾਹਰ ਚਵਾਊ ਜੀ। ਆਪਾਂ 15 ਕਿਲੋ ਦੱਸਦੇ ਹਾਂ, 15 ਦੀ ਗਰੰਟੀ, ਪਰ ਬਾਹਰ ਚਵਾਊਗੀ।
ਬਾਕੀ ਜਿਹੜੇ ਹਿਸਾਬ ਨਾਲ ਲੇਵਾ ਤਿਆਰ ਕੀਤਾ ਲੱਗਦਾ ਕਿ
ਹਿਸਾਬ ਨਾਲ ਤੇ ਹੋ ਸਕਦਾ 20 ਕਿਲੋ ਚਵਾ ਜੇ।
ਹਾਂਜੀ, ਅਜੇ ਦਿਨ ਵੀ ਹੈਗੇ ਆ, ਦਿਨਾਂ ਦੇ ਵਿੱਚ ਜਾ ਕੇ ਚੰਗਾ ਆਏ ਆ ਵੀ।
ਹੈਗੇ ਆ ਜੀ।
ਥਣ ਵੀ ਵੇਖੋ ਇਹਦਾ।
ਹਾਂ, ਬਿਲਕੁਲ ਠੰਡੀ ਆ, ਕਿਤੇ ਨਹੀਂ ਵੀ ਬੰਦੇ ਨੂੰ ਵੇਖ ਕੇ ਭੁੜਕਦੀ, ਬਿਲਕੁਲ ਠੰਡੀ ਹੈ।
ਥਣ ਬੜਾ ਸੋਹਣਾ ਲੱਗਾ। ਠੰਡੀ ਆ। ਠੀਕ ਆ।
ਹਾਂ।
ਥਣ ਥੁਣ ਓਕੇ ਆ ਜੀ?
ਓਕੇ ਜੀ, ਬਿਲਕੁਲ ਐ, ਥਣਾਂ ਦੀ ਆਪਣੀ ਗਰੰਟੀ ਹੈ।
ਠੀਕ ਆ, ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਇਹਦਾ ਜੀ ਹਿਸਾਬ ਨਾਲ ਕੋਈ ਗੱਲ ਨਹੀਂ, 55,000 ਰੁਪਇਆ ਕਰਦੇ।
ਤੇ ਛੋੜ ਕਿੰਨੀ ਕਰ ਦੋਗੇ?
ਛੋੜ ਕਰ ਦਾਂਗੇ 2000 ਰੁਪਏ ਦਾ ਜੀ।
53,000 ਦੀ?
53,000 ਦੀ ਦੇ ਦਾਂਗੇ।
ਆਏ ਗਏ ਦਾ ਹੋਰ ਮਾਣ ਕਰ ਦਿਓ।
ਹੋਰ ਕਰ ਲਾਂਗੇ 500 ਮਾਣ ਜੀ।
ਠੀਕ ਹੈ ਜੀ।
ਹਾਂਜੀ।
ਫੋਨ ਲਾ ਲੇ ਜਿਹਨੂੰ ਪਸੰਦ ਹੋਵੇ, ਹਨਾ?
ਫੋਨ ਲਾ ਲੇ ਜੀ ਜਿਹਨੂੰ ਪਸੰਦ ਆ ਜੀ।
ਕਰਨੀ ਕੋਈ ਗੱਲਬਾਤ ਹੋਰ ਜੀ?
ਵਾਹ, ਗੱਲਬਾਤ ਇਹੋ ਹੀ ਆ, ਦੋ ਹੀ ਅੱਜ ਤੇ ਨਗ ਆ ਜੀ।
ਹਾਂਜੀ।
ਹਾਂਜੀ।
ਠੀਕ ਆ।
ਹਾਂ।
ਭਾਵੇਂ ਕੋਈ ਵੇਚਣ ਵਾਲਾ ਵੀ ਫੋਨ ਕਰ ਲੇ ਭਾਜੀ ਨੂੰ।
ਵੇਚਣ ਵਾਲਾ ਲਾ ਲੇ ਤਾਂ ਵੀ ਉਹਨੂੰ ਰੁਪਈਏ 4 ਬਚਣਗੇ।
ਜੀ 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 ਜੀ।
ਬਿਲਕੁਲ ਜੀ।
ਠੀਕ ਆ ਜੀ।
ਹਾਂਜੀ।
ਤੇ ਆਹੀ ਦੋ ਕਰਨੀਆਂ ਸੇਲ, ਜਿਹਦੇ ਵਿੱਚ ਇੱਕ ਗੱਭਣ ਆ, ਚੰਗੀ ਕੁਆਲਿਟੀ ਦੀ ਆ, ਢਿੱਲਾਂ ਢੁੱਲਾਂ ਜੇ ਹੈਗੀਆਂ, ਥਣ ਬੜਾ ਸੋਹਣਾ ਲੱਗਾ ਇਹਨੂੰ ਵੀ।
ਬਹੁਤ ਜ਼ਿਆਦੀਆਂ।
ਆਹ ਸੂਈ ਸਵਾਈ ਆ ਜੀ।
ਅਜੇ ਤੇ ਕੋਈ ਗੱਲ ਨਹੀਂ।
ਤੇ ਸੂਈ ਸਵਾਈ ਨੂੰ ਦੋ ਡੰਗ ਚੋ ਲਿਓ ਆ ਕੇ।
ਦੋ ਡੰਗ ਚੋ ਲੇ। ਤੇ ਬਹੁਤੀ ਗੱਲ ਤੇ ਬੱਚਾ ਲਾ ਕੇ ਧਾਰਾਂ ਮਰਾ ਦੇਣੇ ਹੋਣੇ।
ਕੋਈ ਨਹੀਂ, ਮਰਾ ਦਿਓ ਜੀ।
ਹਾਂਜੀ।
ਮਰਾ ਦਿਓ, ਕੋਈ ਗੱਲ ਨਹੀਂ।
ਮਰਾ ਦੇਣੇ, ਛੱਡ ਬੱਚਾ ਓਏ।
ਤੇ ਜਿਹੜੀ ਗੱਭਣ ਆ, ਇਹਨੂੰ ਵੀ ਥਣ ਡਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ, ਆਪਣੀ ਤਸੱਲੀ ਕਰਕੇ ਲੈ ਕੇ ਜਾਇਓ ਜੀ।
ਹਾਂਜੀ।
ਵੀਡੀਓ ਕਰਿਓ ਸ਼ੇਅਰ ਜੀ। ਬੱਚਾ ਲਾ ਕੇ ਧਾਰਾ ਮਾਰ ਕੇ ਵੀ ਦਿਖਾ ਦਿੰਨੇ ਆ। ਆਹ ਵੇਖੋ ਜੀ, ਕਰੋ ਚੈੱਕ।
ਹਿਲਦੀ ਨਹੀਂ ਇਹਦੇ ਕਰਮਾਂ ਵਾਲੀ।
ਬਾਕੀ ਰੱਸੀ ਵੀ ਪਾ ਲੈਣੀ ਚਾਹੀਦੀ ਆ,
ਮੱਖੀ
ਰੱਸੀ ਪਾ ਲੈਣੀ ਚਾਹੀਦੀ।
ਕਿਉਂ ਮੱਖੀ ਮੱਛਰ ਹੁੰਦਾ ਵਾ ਤੇ ਪਾ ਲੇ ਤੇ ਵਧੀਆ ਵਾ।
ਮੱਖੀ ਮੱਖੀ ਮੱਛਰ ਆ। ਹਾਂਜੀ,
ਉਹ ਪਾਣੀ ਫੜੀ ਲੀਟਰ ਚੋਂ ਓਏ।
ਆਹ ਵੇਖੋ ਥਣ, ਵੇਖੋ ਥਣ ਕਿੱਡਾ ਸੋਹਣਾ ਲੱਗਾ ਇਹਨੂੰ। ਥਣ ਦੀ ਕੁਆਲਿਟੀ ਕਰੋ ਚੈੱਕ ਜੀ।
ਇਹ ਭੈਣਾਂ ਨੂੰ ਪਸੰਦ ਆਉਣੀ ਆ।
ਬਹੁਤ ਠੰਡੀ ਪਾਉ, ਕੋਈ ਗੱਲ ਕਰਨ ਵਾਲੀ ਭਾਵੇਂ ਸਾਰੀ ਦਿਹਾੜੀ ਥੱਲੇ ਬੈਠੇ ਰਹੋ ਜੀ।
ਠੀਕ ਹੈ,
ਏਦਾਂ ਮਰਾ ਦਈਏ।
ਮਾਰ ਦੋ, ਕੋਈ ਨਹੀਂ, ਆਪਾਂ ਵੀ ਲੇਟ ਹੋਣ ਡੇ ਆ। ਆਹ ਵੇਖੋ, ਧਾਰ ਚੈੱਕ ਕਰੋ ਜੀ, ਚੰਗੀ ਸੋਹਣੀ ਆ। ਆਹ ਵੇਖੋ, ਪਿਛਲੇ ਚੋਂ ਮਾਰ ਦੋ। ਬਾਕੀ ਜਿਹੜੇ ਵੀਰ ਨੇ ਖਰੀਦਣੀ ਆ ਕੇ ਆਪ ਜੋ ਕੇ ਵੇਖ ਲੇ, ਸਵਾਦ ਤਾਂ ਆਉਂਦਾ ਵਾ। ਆਹ ਵੇਖੋ, ਚਲੋ ਠੀਕ ਹੈ ਜੀ,
ਖੋਲਦੀ ਰੱਸੀ।
ਖੋਲ ਦੋ, ਖੋਲ ਦੋ। ਆ ਕੇ ਆਪਣੀ ਤਸੱਲੀ ਵੀ ਕਰ ਲਿਓ ਜੀ। ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ।